ਹੁਣ ਅਸੀਂ ਜਾ ਰਹੇ ਹਾਂ ਹੋਸਟਲ।
ਹਾਂਜੀ,
ਹੋਸਟਲ ਜਾ ਰਹੇ ਹਾਂ Punjab police ਦੇ।
ਚੱਲੇ। ਸਾਡਾ ਸਫ਼ਰ ਇੱਥੋਂ ਤੱਕ ਹੀ ਸੀਗਾ, ਮੈਡਮ ਜੀ ਦਾ ਹੁਣ ਸਫ਼ਰ ਸ਼ੁਰੂ ਹੋਣ ਲੱਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Veeraajvlogs ਤੇ। ਤਾਂ ਅੱਜ ਫਾਈਨਲੀ ਉਹ ਦਿਨ ਆ ਗਿਆ ਜਦੋਂ ਰਜਨੀ ਜਾ ਰਹੀ ਹੈ ਟ੍ਰੇਨਿੰਗ ਤੇ 19 ਨਵੰਬਰ 2023, ਤੇ ਅੱਜ ਮੇਰਾ ਬਰਥਡੇ ਵੀ ਹੈ। ਤੇ ਹੁਣ ਦੁਪਹਿਰ ਦੇ ਵੱਜ ਚੁੱਕੇ ਨੇ ਜੀ 2। ਹੁਣ ਅਸੀਂ ਚੱਲੇ ਹਾਂ ਫਿਲੌਰ ਨੂੰ। ਮੰਮੀ, ਡੈਡੀ, ਰੂਬੀ ਇਹ ਜਾ ਰਹੇ ਨੇ ਘਰ ਨੂੰ। ਤਾਂ ਹਾਂਜੀ ਡੈਡੀ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੋਈ ਅੱਜ ਵੀ ਰਜਨੀ ਬਤੌਰ Sub inspector ਫਿਲੌਰ ਵਿਖੇ ਟ੍ਰੇਨਿੰਗ ਕਰਨ ਚੱਲੀ ਹੈ। ਆਪਦਾ ਸਰਵਿਸ ਦਾ ਪਹਿਲਾ ਪੜਾਅ ਜਿੱਥੋਂ ਸ਼ੁਰੂ ਹੁੰਦਾ ਉੱਥੇ ਪਹੁੰਚ ਰਹੀ ਹੈ। ਬਹੁਤ ਖੁਸ਼ੀ ਹੋਈ ਹੈ ਸਾਨੂੰ ਇਸ ਗੱਲ ਦੀ।
ਹਾਂਜੀ ਮੰਮੀ।
ਬਹੁਤ ਖੁਸ਼ੀ ਦੀ ਗੱਲ ਹੈ। ਬਸ ਇੰਨੀ।
ਹਾਂਜੀ, ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹਾਂ।
ਹਾਂਜੀ ਰੂਬੀ ਜੀ, ਬਸ ਓਕੇ। ਤਾਂ ਹੁਣ ਇੱਥੋਂ ਸਾਡਾ ਪਟਿਆਲੇ ਤੋਂ ਸਫ਼ਰ ਸ਼ੁਰੂ ਹੋਣ ਲੱਗਿਆ, ਤਾਂ ਹੁਣ ਆਪਾਂ ਚੱਲਦੇ ਹਾਂ, ਰਸਤੇ ਦੇ ਵਿੱਚ ਵੀਡੀਓ ਬਣਾਵਾਂਗੇ, ਵਲੌਗ ਨੂੰ ਪੂਰਾ ਦੇਖਿਓ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਆਜੋ ਚੱਲਦੇ ਹਾਂ ਫਿਲੌਰ। ਹਾਂਜੀ, ਤਾਂ ਮੰਮੀ ਡੈਡੀ ਚਲੇ ਗਏ, ਹੁਣ ਮੈਂ ਤੇ ਰਜਨੀ ਪਿੱਛੇ ਬੈਠੇ ਹਾਂ। ਤਾਂ ਸਾਡੇ ਦੋ ਸਾਥੀ, ਤੁਹਾਨੂੰ ਉਹਨਾਂ ਨਾਲ ਵੀ ਮਿਲਾਉਣੇ ਆ, ਕਿਉਂਕਿ ਅੱਜ 19 ਨਵੰਬਰ ਹੈ, ਵਰਲਡ ਕੱਪ ਹੈ। ਤਾਂ ਉਹ ਵਰਲਡ ਕੱਪ ਦੇਖ ਰਹੇ ਨੇ, ਵਰਲਡ ਕੱਪ ਦੇਖਣ 'ਚ ਮਸ਼ਰੂਫ ਨੇ।
ਹਾਂ, ਵਰਲਡ ਕੱਪ ਦੇਖ ਰਹੇ ਹੋ।
ਤਾਂ ਆਜੋ ਤੁਹਾਨੂੰ ਦੋ ਚੇਲੇ ਦਿਖਾਈਏ। ਖੰਨਾ ਜੀ, ਕੀ ਹਾਲ ਚਾਲ?
ਉਧਰ ਬਾਏ ਬਾਏ ਕਰਨੀ।
ਬਸ ਓਕੇ। ਹਾਂਜੀ, ਕਿਵੇਂ ਹੋ ਸਰ?
ਵਧੀਆ ਜੀ, ਵਧੀਆ ਪੂਰੇ ਫੁੱਲ ਬਟਾ ਫੁੱਲ ਸਰ।
ਕੀ ਹਾਲ ਹੈ ਜੀ?
ਠੀਕ ਹੋ?
ਵਰਲਡ ਕੱਪ ਚੱਲ ਰਿਹਾ, ਇੰਡੀਆ ਜਿੱਤੇਗੀ।
ਹਾਂਜੀ, ਤਾਂ ਅਸੀਂ ਲਾਗੇ ਆ ਗਏ ਫਿਲੌਰ ਦੇ, ਲਾਡੋਵਾਲ ਦਾ ਟੋਲ ਕ੍ਰਾਸ ਕਰ ਲਿਆ। ਤਾਂ ਐਕਚੁਅਲੀ ਜਾਮ ਬਹੁਤ ਵੱਡਾ ਲੱਗਿਆ ਹੋਇਆ ਸੀਗਾ, ਛਠ ਪੂਜਾ ਕਰਕੇ ਪਿੱਛੇ ਬਹੁਤ ਜ਼ਿਆਦਾ ਟ੍ਰੈਫਿਕ ਸੀ।
ਪਰਲੀ ਸਾਈਡ ਹਜੇ ਵੀ ਆ, ਦਿਖਾ ਦਿਓ।
ਹਾਲੇ ਵੀ ਤੁਸੀਂ ਦੇਖ ਸਕਦੇ ਹੋ ਇਸ ਸਾਈਡ ਤੇ ਬਹੁਤ ਜ਼ਿਆਦਾ ਟ੍ਰੈਫਿਕ ਹੈ। ਤਾਂ 1 ਘੰਟਾ ਅਸੀਂ ਜਾਮ ਦੇ ਵਿੱਚ ਫਸੇ ਰਹੇ, ਫਿਰ ਵੀ ਅਸੀਂ ਟਾਈਮ ਨਾਲ ਆ ਚੁੱਕੇ ਹਾਂ। ਤਾਂ ਬਿਲਕੁਲ ਲਾਗੇ ਆ ਗਏ ਫਿਲੌਰ ਦੇ।
4:30 ਹੋ ਗਏ।
ਉੱਧਰ ਵੀ ਜਾਮ ਹੈ, ਦੇਖੋ ਇਸ ਸਾਈਡ ਵੀ।
ਤਾਂ ਆਹ ਦਿਖਾਉਣੇ ਤੁਹਾਨੂੰ ਜਾਮ ਦਿਖਾਉਣੇ ਬਹੁਤ
ਹੋ ਜਾਊਗਾ, ਛਠ ਪੂਜਾ ਦਾ ਟਾਈਮ ਸ਼ਾਮ ਤੱਕ ਹੀ ਹੁੰਦਾ, I think ਤਾਂ ਕਲੀਅਰ ਹੋ ਜਾਏਗਾ।
ਬਹੁਤ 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 ਵੱਡਾ ਜਾਮ ਲੱਗਿਆ ਹੋਇਆ ਜੀ। ਤਾਂ ਇੱਕੋ ਹੀ ਰੂਟ ਹੈ ਜੀ ਸਾਡਾ, ਇਹ ਇੱਕੋ ਹੀ ਸੜਕ ਹੈ ਸਰਕਾਰ ਦੀ, ਇਹੀ ਵਧੀਆ ਬਣੀ ਹੋਈ ਆ, ਬਹੁਤ ਹੈ।
ਵਾਪਸੀ ਵੇਲੇ ਕੋਈ ਹੋਰ ਰੂਟ ਵੀ ਲੈ ਸਕਦੇ ਹੋ?
ਹਾਂਜੀ ਖੰਨਾ ਸਾਹਿਬ, ਕਿੱਦਾਂ ਕਿੱਦਾਂ ਚੱਲ ਰਿਹਾ?
ਜੀ ਬਹੁਤ ਵਧੀਆ ਜੀ, ਬਹੁਤ ਮਜ਼ਾ ਆ ਰਿਹਾ, ਬਹੁਤ ਵਧੀਆ ਚੱਲ ਰਿਹਾ।
ਮਜ਼ਾ ਆ ਰਿਹਾ। ਮੈਚ ਚੱਲ ਰਿਹਾ ਜੀ, ਵਿਰਾਟ ਕੋਹਲੀ ਆਊਟ ਹੋ ਗਿਆ ਹੈ। ਹਾਂਜੀ, ਤਾਂ ਫਿਲੌਰ ਪਹੁੰਚ ਚੁੱਕੇ ਆ, ਹੁਣ ਅਸੀਂ ਜਾ ਰਹੇ ਹਾਂ ਅਕੈਡਮੀ ਦੇ ਵੱਲ। ਤੇ ਐਕਸਾਈਟਡ ਹੋ?
ਹਾਂਜੀ, ਬਹੁਤ ਐਕਸਾਈਟਿਡ। ਸੋਚਿਆ ਨਹੀਂ ਸੀ ਕਦੇ ਫਿਲੌਰ ਜਾਊਂਗੀ ਟ੍ਰੇਨਿੰਗ ਕਰਨ ਵਾਸਤੇ, ਬਟ ਜਾ ਰਹੀ ਹਾਂ। ਇਹ ਹਕੀਕਤ ਹੋ ਚੁੱਕਿਆ ਜੋ ਸੋਚਿਆ ਸੀ, ਸੁਪਨਾ।
ਤੁਹਾਡੇ ਸਾਥੀ ਪਹੁੰਚ ਗਏ?
ਨਹੀਂ, ਹਜੇ ਔਨ the ਵੇ ਆ ਸਾਰੇ।
ਓਕੇ, ਤਾਂ ਚਲੋ ਜੀ ਆਜੋ ਚੱਲੀਏ ਅਕੈਡਮੀ ਵੱਲ।
ਅਸੀਂ ਚਾਹ ਪੀਣ ਲਈ ਰੁਕੇ ਹੋਏ ਆ ਥੋੜੀ ਦੇਰ ਵਾਸਤੇ।
ਹਾਂਜੀ ਸੇਠ ਜੀ, ਕੀ ਲਓਗੇ?
ਚਾय।
ਮੈਚ ਦੇਖ ਰਹੇ ਮੈਚ।
ਹਾਂਜੀ,
ਚਾਹ ਪੀਾਂਗੇ, ਚਾਹ।
ਚਾਹ।
ਫਿਰ ਬਹਿ ਬਹਿ ਕੇ ਤਾਂ ਫਿਰ ਬਹਿ ਗਿਆ ਤੂੰ, ਮੈਂ ਕਿਹਾ ਫਿਰ ਦੇਵਾਂਗੇ।
ਮੈਚ ਚੱਲ ਰਿਹਾ ਹੈ।
ਸਾਨੂੰ ਚਾਹ ਦੀ ਚਾਹ ਨਹੀਂ, ਪਰ ਸਾਨੂੰ ਚਾਹ ਠੀਕ ਹੈ ਨਾ ਚਾਹ ਮੈਂ
ਪਹਿਲਾਂ ਤਾਂ ਮੈਂ ਚਾਹ ਨਹੀਂ ਪੀਂਦਾ,
ਐਵੇਂ ਕਰਕੇ। ਹਾਂ, ਇਹਦਾ ਮੈਂ ਕੱਲੀ ਚਾਹ ਨਹੀਂ ਪੀਂਦਾ, ਮੈਂ
ਅਸੀਂ ਤਾਂ ਚਾਹ ਪੀਂਦੇ ਹਾਂ।
ਦੂਜੀ ਮੈਂ ਕੱਲੀ ਚਾਹ ਨਹੀਂ ਪੀਂਦਾ
ਕੱਲੀ ਚਾਹ ਨਹੀਂ ਪੀਂਦਾ।
ਕੁੜੀ ਸੀ ਉਹ। ਇੱਕ ਤਾਂ ਮੈਨੂੰ ਚਾਹ ਪਸੰਦ ਹੈ, ਦੂਜਾ ਤੇਰਾ ਨਾਂ ਪਸੰਦ ਹੈ।
ਜੀ। Tea time
cheers.
ਤੇ ਸਾਡੇ ਖੰਨਾ ਸਾਹਿਬ,
ਅੱਜ ਜਿਹੜਾ ਬਲੌਗ ਬਣਾ ਰਿਹਾ ਉਹ ਬਰਥਡੇ ਬੋਏ ਸਾਨੂੰ ਟੀ ਪਿਲਾ ਰਿਹਾ। ਕੱਲ ਅਸੀਂ ਪਾਰਟੀ ਦਿੱਤੀ, ਪੂਰਾ ਇਹਨਾਂ ਨੇ ਲਾਈਟਾਂ ਲੂਟਾਂ ਲਗਾ ਕੇ ਕਰਿਆ ਸਾਨੂੰ। ਆਏ ਬਿਸਕੁਟ ਦਾ ਮੰਗਾ।
ਚਲੋ ਸ਼ੁਕਰ ਹੈ ਚਾਹ ਤੇ ਮੰਨ ਗਿਆ। ਹਾਂਜੀ ਮੈਮ,
ਅਸੀਂ ਤਾਂ ਘਰ ਦੀ ਪਰੌਂਠੀ ਖਾ ਰਹੇ ਹਾਂ, ਪਤਾ ਨਹੀਂ ਕਦੋਂ ਖਾਵਾਂਗੇ ਦੁਬਾਰਾ ਹੁਣ।
ਚਲੋ
15 ਦਿਨ ਬਾਅਦ ਆ ਗਈ ਪੰਜ ਫਾਈਨਲ ਪੰਜਵੇਂ ਦਿਨ।
ਹਾਂ, ਪੰਜਵੇਂ ਦਿਨ ਖਾ ਲਓਗੇ ਆ ਕੇ ਖੁਦ ਤੁਸੀਂ ਆਪ ਹੀ ਬਣਾਉਣੀ ਹੈ। ਲਓ ਜੀ, ਸਾਡਾ ਵੀ ਟੀ ਟਾਈਮ ਸ਼ੁਰੂ ਹੋ ਰਿਹਾ। ਕੌਫੀ ਦੇ ਕੱਪ ਚ ਟੀ, ਪਹਿਲੀ ਘਪਲਾ। ਤਾਂ ਇਹ ਆ ਗਿਆ ਫਿਲੌਰ ਅਕੈਡਮੀ, ਇਹ ਰਸਤਾ ਸ਼ੁਰੂ ਹੋ ਗਿਆ ਜੀ। ਤੇ ਇਹ ਇੱਥੋਂ ਦੇ ਕੁਝ ਕੁਆਟਰ ਨੇ ਜਿਹੜੇ ਉਸਤਾਦ ਨੇ ਜੀ ਅੰਦਰ ਹਨਾ, ਉਹਨਾਂ ਨੂੰ ਸਰਕਾਰੀ ਕੁਆਟਰ ਇਸ਼ੂ ਹੋਏ ਹੋਏ ਨੇ। ਤੇ ਆ ਫਿਲੌਰ ਦੀ ਅਕੈਡਮੀ ਦਾ ਐਂਟਰੀ ਗੇਟ ਆ, ਇੱਥੋਂ ਆਪਾਂ ਕਨਫਰਮ ਕਰਦੇ ਆ ਕਿ ਐਂਟਰੀ ਅੱਗੇ ਤੋਂ ਹੈ ਜਾਂ ਇਸ ਸਾਈਡ ਤੋਂ ਆ। ਮੈਨੂੰ ਯਕੀਨ ਆ ਵੀ ਅੱਗੇ ਤੋਂ ਹੀ ਹੋਏਗੀ ਐਂਟਰੀ। ਸਰ ਟ੍ਰੇਨਿੰਗ ਵਾਸਤੇ ਅੱਗੇ ਤੋਂ ਅਗਲੇ ਗੇਟ ਤੇ, ਠੀਕ ਹੈ, ਧੰਨਵਾਦ ਸਰ।
ਨਾਕਾ ਜੀ, ਨਾਕੇ ਦੇ ਨਾਲ ਉਹ ਆ ਨਾਕਾ ਹੁਣ ਸਾਹਮਣੇ ਉਹਦੇ ਨਾਕੇ ਨਾਲ।
ਬਾਬਾ ਠੀਕ ਹੈ ਸਰ। ਹਾਂਜੀ, ਤਾਂ ਅੱਗੇ ਨਾਕਾ। ਮੈਡਮ ਰੈਡੀ?
ਹਾਂਜੀ, ਰੈਡੀ ਆ।
ਨਰਵਸ?
ਯੈਸ।
ਨਰਵਸ?
ਹਾਂ।
ਟੈਨਸ਼ਨ ਲੈ ਗਈ।
All weather riding school.
ਬਹੁਤ ਬਹੁਤ ਧੰਨਵਾਦ ਜੀ ਖੰਨਾ ਜੀ ਦਾ, ਸਾਨੂੰ ਸੁੱਖੀ ਸਾਂਦੀ ਲੈ ਆਏ।
ਲੈ ਕੇ ਵੀ ਜਾਵਾਂਗੇ, ਛੱਡ ਕੇ ਥੋੜੀ ਜਾਣਾ ਤੁਹਾਨੂੰ, ਲੈ ਕੇ ਜਾਵਾਂਗੇ।
ਲੈ ਕੇ ਵੀ ਜਾਓਗੇ? ਪੱਕੀ ਗੱਲ ਹੈ? ਹਾਂਜੀ, ਇਹ ਗਰਾਊਂਡ ਆ ਗਿਆ ਆ, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਮੈਂ ਪਹਿਲਾਂ ਵੀ ਆਉਂਦਾ ਰਿਹਾ ਇੱਥੇ ਹਨਾ, ਮੇਰਾ ਕੋਰਸ ਹੁੰਦਾ ਸੀ।
Memorial ਹੈ।
ਤੇ ਲਓ ਜੀ, ਇਹ ਕਾਫੀ ਜਣੇ ਆਏ ਹੋਏ ਨੇ ਹਨਾ ਇੱਥੇ, ਤੇ ਕਾਫੀ Sub inspector ਨੇ, ਡਿਸਟ੍ਰਿਕਟ ਕੇਡਰ ਵਾਲੇ ਹੋ ਗਏ, BOI ਵਾਲੇ ਹੋ ਗਏ, TSS ਵਾਲੇ ਹੋ ਗਏ। ਤਾਂ ਜਵਾਨਾਂ ਦੀ ਨੌਕਰੀ ਬੜੀ ਸਖਤ ਹੈ, ਟ੍ਰੇਨਿੰਗ ਦੀ ਪਾਰਕਿੰਗ ਦੀ ਲੱਗੀ ਹੋਈ ਹੈ। ਚਲੋ ਸਰ, ਪਾਰਕਿੰਗ ਦਾ ਸ਼ਿਕਾਰੀ ਆ ਗਿਆ। ਚਲੋ ਸਰ, ਜਾਣ ਦੋ, ਜਾਣ ਦੋ, ਜਾਣ ਦੋ ਸਿੱਧਾ। ਹਾਂ, ਇਹ ਜੀ ਇਹਨਾਂ ਦੇ ਟਰੰਕ ਵਗੈਰਾ ਕੱਢੀ ਬੈਠੇ ਨੇ ਸਾਰੇ ਸਾਥੀ ਹਨਾ।
ਟਰੰਕ ਲੈ ਕੇ
ਹਾਂਜੀ, ਤਾਂ ਸਾਰੇ ਆ ਚੁੱਕੇ ਨੇ। ਉਹ ਸਾਡੇ ਚਮਕੌਰ ਸਰ।
ਚਮਕੌਰ ਸਰ, ਜੈ ਹਿੰਦ ਜੀ।
ਜੈ ਹਿੰਦ ਬੇਟੇ। ਨਹੀਂ ਨਹੀਂ, ਉਹੀ ਆਪਣੀ ਐਂਟਰੀ ਕਰਨ ਤੁਹਾਨੂੰ ਦੱਸਤਾ ਕਿੰਨਾ ਨੰਬਰ ਰੂਮ ਆ।
ਠੀਕ ਹੈ ਜੀ, ਹੋਰ ਕਿਵੇਂ ਹੋ?
ਵਧੀਆ ਜੀ।
ਨਹੀਂ, ਕਿਵੇਂ ਆ?
ਕਿਵੇਂ ਹੋ ਰੱਜੀ?
ਕਿੱਥੇ ਆ ਗੁੜੀਆ?
ਰੱਜੂ ਆ ਲੈ, ਇਹਨੂੰ ਕਿਹੜਾ ਸੁਣ
ਓਏ ਆ ਜਾ ਪੁੱਤਰਾ, ਆ ਜਾ। ਬਹੁਤ ਬੱਚੇ ਇਕੱਠੇ ਹੋ ਗਏ। ਆ ਗਈ ਭਾਈ ਗੁੜੀਆ, ਮਿਲੋ।
Hello, ma'am.
ਹੋਰ ਬੇਟਾ ਠੀਕ ਹੋ? ਅੱਛੀ ਗੱਲ ਬੇਟਾ, ਕੀ ਹਾਲ ਹੈ? ਠੀਕ ਹੋ?
ਕਿੱਦਾਂ ਜੀ?
ਬਹੁਤ ਵਧੀਆ। ਆਓ ਜੀ, ਕੀ ਹਾਲ ਹੈ? ਠੀਕ ਹੋ?
ਜੀ। ਤਾਂ ਫਿਲੌਰ ਪਹੁੰਚ ਗਏ ਆ ਅਕੈਡਮੀ। ਹੁਣ ਇਹਨਾਂ ਦਾ ਪ੍ਰੋਸੀਜਰ ਸਟਾਰਟ ਹੋਣਾ ਆ। ਪਹਿਲਾਂ ਆਪਾਂ ਦੇਖਦੇ ਹਾਂ ਵੀ ਇਹਨਾਂ ਨੂੰ ਕਿਹੜਾ ਰੂਮ ਵਗੈਰਾ ਮਿਲਦਾ ਹਨਾ। ਤੇ ਹਾਂਜੀ ਮੈਮ, ਮਿਲ ਗਏ ਸਾਥੀ ਤੁਹਾਨੂੰ?
ਹਾਂਜੀ, ਦੋ ਤਿੰਨ ਫਰੈਂਡਸ ਮਿਲ ਗਏ ਆ, ਹੁਣ ਦੇਖਦੇ ਹਾਂ ਕਿ ਸਾਡਾ ਰੂਮ ਨੰਬਰ ਕੀ ਹੈ।
ਚਲੋ ਆ ਜਾਓ ਸਰ, ਚੱਲਦੇ ਆ। ਤਾਂ 5:25 ਹੋ ਗਏ, ਤਾਂ ਇਹਨਾਂ ਨੂੰ ਹੋਸਟਲ ਵਗੈਰਾ ਪ੍ਰੋਵਾਈਡ ਹੋ ਗਿਆ। ਤਾਂ ਹੁਣ ਸਾਡਾ ਸਫ਼ਰ ਇੱਥੋਂ ਤੱਕ ਹੀ ਸੀ, ਕਿਉਂਕਿ ਇਸ ਤੋਂ ਅੱਗੇ ਸਾਨੂੰ ਅਲਾਉ ਨਹੀਂ ਕੀਤਾ ਜਾ ਰਿਹਾ। ਇਹ ਬੱਸਸ ਵਗੈਰਾ ਜੋ ਹੈਗੀਆਂ ਨੇ, ਵੈਨ ਹੈਗੀਆਂ ਨੇ, ਇਹਨਾਂ ਤੇ ਇਹਨਾਂ ਦਾ ਲਗੇਜ ਵਗੈਰਾ ਜਾ ਰਿਹਾ ਜੀ, ਹੋਸਟਲਾਂ ਦੇ ਵਿੱਚ ਛੱਡ ਰਹੇ ਨੇ, ਤਾਂ ਸਾਨੂੰ ਅਲਾਉ ਨਹੀਂ ਹੈ। ਤਾਂ ਬਸ ਜੀ, ਸਾਡਾ ਇੱਥੋਂ ਤੱਕ ਹੀ ਹੈ। ਚਲੋ ਚੱਕੋ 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 ਚੱਕੋ, ਚਲੋ।
ਉਹ ਜੀਜਾ ਜੀ, ਜੀਜਾ ਜੀ, ਬਾਲਟੀ ਚੱਕਣਾ।
ਸਰ, ਮੈਂ ਵਲੌਗ ਬਣਾ ਰਿਹਾ।
ਜੀਜਾ ਜੀ, ਬਾਲਟੀ ਚੱਕਣਾ।
ਲੈ ਮੈਨੂੰ ਫੜਾਓ ਚਾਬੀ। ਫਾਈਨਲੀ
ਹੁਣ ਅਸੀਂ ਜਾ ਰਹੇ ਹਾਂ ਹੋਸਟਲ।
ਹਾਂਜੀ
ਹੋਸਟਲ ਜਾ ਰਹੇ ਹਾਂ Punjab police ਦੇ।
ਚੱਲੇ ਹੋਸਟਲ
ਹੋਸਟਲ ਨੇਮ ਤੁਹਾਡਾ?
ਆ। ਇਹਨਾਂ ਦਾ ਲਗੇਜ ਪਿਆ ਜੀ। ਤਾਂ ਇਸ ਤੋਂ ਬਾਅਦ ਹੁਣ ਵਿਦਾ ਲੈਂਦੇ ਆ। ਸਾਡਾ ਸਫ਼ਰ ਇੱਥੋਂ ਤੱਕ ਹੀ ਸੀਗਾ, ਮੈਡਮ ਜੀ ਦਾ ਹੁਣ ਸਫ਼ਰ ਸ਼ੁਰੂ ਹੋਣ ਲੱਗਿਆ। ਚੰਗਾ ਬਈ।
ਚੰਗਾ ਜੀ, ਮੁਬਾਰਕਾਂ ਫਿਰ ਤੁਹਾਨੂੰ। ਇੱਧਰ ਨੂੰ ਦੇਖ ਕੇ, ਇੱਧਰ ਨੂੰ ਦੇਖ ਕੇ। ਚਲ ਬਸ ਬਸ, ਓਕੇ। ਕੋਈ ਨਾ, ਮੇਰੇ ਯਾਦ ਨਾ ਆਏ, ਕੋਈ ਗੱਲ ਨਹੀਂ। ਚਲ ਬਾਏ। ਕੱਟ ਕਰ।
4 ਦਿਨ ਦਾ ਹੀ ਗੈਪ ਹੈ, ਆ ਹੀ ਜਾਣਾ ਪੰਜਵੇਂ ਦਿਨ, ਹੌਸਲਾ ਰੱਖ।
ਹਰ ਪੰਜਵੇਂ ਦਿਨ ਪਟਿਆਲੇ ਹੀ ਹੋਣਾ ਹੈ।
ਔਰ ਪੰਜਵੇਂ ਦਿਨ ਤੁਸੀਂ ਵਾਪਸੀ ਆ ਜਾਣਾ ਯਾਰ।
ਈ ਹੀ ਹੀ ਹੀ, ਚਲੋ।
ਜਿੰਨਾ ਕਿ ਦਿਖ ਰਿਹਾ। ਸੋ ਅਸੀਂ ਹੁਣ ਪਹੁੰਚ ਗਏ ਹਾਂ ਰੂਮਸ ਦੇ ਅੰਦਰ ਤੇ ਮੈਂ ਆਪਣਾ ਸਮਾਨ ਵੀ ਰੱਖ ਲਿਆ। ਕਾਫੀ ਮੁਸ਼ਕਿਲ ਹੋ ਰਹੀ ਸੀ ਬਟ ਰੱਖਿਆ ਏ। ਚਲੋ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਤੇ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। Bye bye. ਮੈਨੂੰ ਪਤਾ ਕੈਟ ਤੋਂ ਬਹੁਤ ਡਰ ਲੱਗਦਾ, ਪਰ ਇਹ ਕੁਝ ਕਹਿੰਦੀ ਤਾਂ ਮੈਨੂੰ ਪਸੰਦ ਆ।
ਮੈਮ।
ਮੈਮ ਸੇ ਜ਼ਿਆਦਾ ਸਟਾਈਲ ਤਾਂ ਉਹ।